ਮੈਂ ਆਖਿਆ ਮੈਂ ਹੁਣ ਤਾਂ ਅੱਗੇ ਹੀ ਦੌੜਾਂਗੇ, ਹੁਣ ਕੀ ਦੌੜਨਾ। ਪਰ ਨਹੀਂ, ਉਹ ਮੈਨੂੰ ਕਹਿੰਦੇ ਵੀ ਸੁਣ ਮੇਰੀ ਗੱਲ, ਵੀ ਆਪਾਂ ਬਿਮਾਰੀਆਂ ਤੋਂ ਬਚੇ ਰਹਾਂਗੇ।
ਠੀਕ
ਨਹੀਂ ਨਹੀਂ, ਇੱਦਾਂ ਦੇ ਲੋਕ ਤਾਂ ਕਹਿੰਦੇ ਹੁੰਦੇ, ਲੋਕ ਤਾਂ ਲੱਤਾਂ ਖਿੱਚਣ ਵਾਲੇ ਨੇ। ਮੈਨੂੰ ਵੀ ਕਿਹਾ ਬਹੁਤ ਸਾਰੇ ਨੇ, ਤਾਂ ਗੋਡੇ ਤੁੜਾਉਣੇ ਨੇ, ਗਿੱਟੇ ਤੋੜਾਉਣੇ ਨੇ। ਮੈਂ ਕੋਈ ਗੱਲ ਨਹੀਂ, ਟੁੱਟਦੇ ਟੁੱਟ ਜਾਣ ਦੇ। ਔਰ ਰਾਤ ਦੇ ਮੈਂ ਦੋ ਵਜੇ ਉੱਠ ਕੇ ਦੌੜਨਾ ਸਟਾਰਟ ਕੀਤਾ।
ਠੀਕ ਹੈ। ਠੀਕ ਹੈ ਜੀ।
ਦੋ ਵਜੇ ਉੱਠ ਕੇ ਮੈਂ ਦੌੜਿਆ ਕਰਾਂ ਤੇ ਆਪਣਾ ਆ ਕੇ ਰੈਸਟ ਕਰਕੇ।
ਹੂੰ। ਤੇ ਇੱਕ ਕਲਕੱਤਾ ਦੀ ਚਰਚਾ ਬਹੁਤ ਚੱਲ ਰਹੀ ਸੀ, ਕਲਕੱਤਾ ਕਿੰਨੇ ਕਿਲੋਮੀਟਰ ਦੌੜੇ ਸੀ?
ਤਾਂ ਮੈਂ ਬਿਆਲੀ ਕਿਲੋਮੀਟਰ ਦੌੜਿਆ, ਜਿਹੜਾ ਕਿ ਮੈਂ ਬਿਆਲੀ ਕਿਲੋਮੀਟਰ ਛੇ ਘੰਟੇ ਤੇ ਪੰਦਰਾਂ ਮਿੰਟ ਦੇ ਵਿੱਚ ਫਿਨਿਸ਼ ਕਰਕੇ ਮਤਲਬ ਕੁਆਲੀਫਾਈ ਕੀਤਾ।
ਠੀਕ ਹੈ ਜੀ। ਜੀ।
ਤੇ ਦੌੜਨਾ ਪੰਜ ਕਿਲੋਮੀਟਰ, ਦਸ ਕਿਲੋਮੀਟਰ, ਵੀਹ ਕਿਲੋਮੀਟਰ, ਦੋ ਤਿੰਨ ਦਫਾ ਤਾਂ ਮੈਂ ਸਿਆੜ ਤੋਂ ਮਲੌਦ ਤੋਂ ਵਾਪਸ ਆ ਗਿਆ, ਪੰਦਰਾਂ ਕਿਲੋਮੀਟਰ ਪੈਂਦਾ।
ਅੱਛਾ ਜੀ।
ਹਾਂ, ਦੋ ਤਿੰਨ ਦਫਾ, ਇੱਕ ਦਫਾ ਨਹੀਂ, ਦੋ ਤਿੰਨ ਦਫਾ।
ਪੰਜਾਬ ਸਰਕਾਰ ਵੱਲੋਂ ਕਿਸੇ ਪ੍ਰਕਾਰ ਦੀ ਮਦਦ ਚਾਹੁੰਦੇ ਹੋ?
ਨਹੀਂ ਕਿਸੇ ਕੁਛ ਵੀ ਨਹੀਂ, ਕੁਛ ਨਹੀਂ ਹੈਗਾ।
ਕੁਛ ਨਹੀਂ ਹੈ, ਮਤਲਬ ਮਦਦ ਦੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਹੋਣੀ ਤਾਂ ਚਾਹੀਦੀ ਹੈ।
ਜੀ।
ਹੁਣ ਮਾਸਟਰ ਗੇਮਾਂ ਜਿਹੜੀਆਂ ਹੁੰਦੀਆਂ ਨੇ, ਉਹ ਸਾਰੀਆਂ ਉਹ ਮੈਡਲ ਮੇਰੇ ਨੇ।
ਜੀ।
ਇਹ ਮੇਰੇ ਨੌਜਵਾਨੋਂ ਇਹੀ ਆ ਵੀ ਤੁਸੀਂ ਭਾਈ ਨਸ਼ਿਆਂ ਤੋਂ ਬਚੋ, ਖੇਡਾਂ ਵਿੱਚ ਆਓ, ਐਥਲੀਟ ਬਣੋ।
ਜੀ। ਜੀ।
ਐਥਲੈਟਿਕ ਨੂੰ ਜੇ ਅਪਣਾਓਗੇ ਤਾਂ ਤੁਸੀਂ ਕੁਛ ਨਾ ਕੁਛ ਕਿਤੇ ਨਾ ਕਿਤੇ ਜਾ ਕੇ ਵੜ ਜਾਓਗੇ।
Hamdard T V Canada ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਅੱਜ ਪੰਜਾਬ ਦੇ ਉਨਾਸੀ ਸਾਲਾ ਨੌਜਵਾਨ ਨੂੰ ਮਿਲਵਾਉਣ ਜਾ ਰਹੇ ਹਾਂ, ਜਿਸ ਨੇ ਆਪਣੀ ਖੇਡ ਦੇ ਜ਼ਰੀਏ ਪੂਰੇ ਵਿਸ਼ਵ ਭਰ ਦੇ ਵਿੱਚ ਪੰਜਾਬੀਆਂ ਦਾ ਨਾਮ ਰੌਸ਼ਨ ਕੀਤਾ ਤੇ ਇਹ ਪਿੰਡ ਸਿਆੜ ਜ਼ਿਲ੍ਹਾ ਲੁਧਿਆਣਾ ਦੇ ਵਸਨੀਕ ਨੇ ਤੇ ਕਾਫੀ ਲੰਮੇ ਸਮੇਂ ਤੋਂ ਇਹ ਐਥਲੀਟ ਦੌੜਾਕ ਨੇ, ਜਿਹੜੇ ਕਿ ਪੰਜਾਬ ਦਾ ਨਾਮ ਵਿਸ਼ਵ ਭਰ ਦੇ ਵਿੱਚ ਰੌਸ਼ਨ ਕਰ ਰਹੇ ਨੇ। ਬਾਪੂ ਮਹਿੰਦਰ ਸਿੰਘ ਜੀ, ਜਿਹੜੇ ਕਿ ਉਨਾਸੀ ਸਾਲ ਦੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਪੂ ਜੀ, ਇਹ ਕਿੱਦਾਂ ਚੁਣਿਆ ਕਿ ਮੈਨੂੰ ਦੌੜਾਕ ਬਣਨਾ ਚਾਹੀਦਾ?
ਇਹ ਜੀ ਮੇਰੇ ਭੈਣ ਭਣੋਈਆ ਦੋਨੋਂ, ਤੇ ਇਹ ਦੌੜਦੇ ਸੀ, ਤੇ ਮੈਂ ਇਹਨਾਂ ਕੋਲ ਮਿਲਣ ਗਿਆ ਤੇ ਇਹਨਾਂ ਨੇ ਪਹਿਲਾਂ ਤਾਂ ਮੈਨੂੰ ਦੋ ਮੈਡਲ ਦਿਖਾਏ।
ਜੀ। ਠੀਕ ਹੈ ਜੀ। ਠੀਕ ਹੈ
ਕਹਿੰਦੇ ਆਹ ਦੇਖੋ ਦੋ ਮੈਡਲ ਅਸੀਂ ਜਿੱਤੇ ਨੇ, ਕਹਿੰਦੇ ਵੀ ਤੁਸੀਂ ਵੀ ਦੌੜਿਆ ਕਰੋ।
ਜੀ। ਠੀਕ ਹੈ।
ਤੇ ਮੈਂ ਸੋਚਿਆ, ਮੈਂ ਕਿਹਾ ਛਿਆਹਠ ਸਾਲ ਸਾਲ ਦੀ ਉਮਰ ਆ, ਹੁਣ ਤਾਂ ਅੱਗੇ ਹੀ ਦੌੜਾਂਗੇ। ਮੈਂ ਇਹ
ਅੱਛਾ, ਨਹੀਂ ਮਤਲਬ ਕ- ਉਦੋਂ ਕਿੰਨੀ ਉਮਰ ਸੀ ਜਦੋਂ ਦੌੜਨਾ ਸ਼ੁਰੂ ਕੀਤਾ?
ਛਿਆਹਠ ਸਤਾਹਠ ਸਾਲ ਸੀ।
ਅੱਛਾ ਜੀ।
ਮੈਂ ਆਖਿਆ ਮੈਂ ਹੁਣ ਤਾਂ ਅੱਗੇ ਹੀ ਦੌੜਾਂਗੇ, ਹੁਣ ਕੀ ਦੌੜਨਾ। ਪਰ ਨਹੀਂ, ਉਹ ਮੈਨੂੰ ਕਹਿੰਦੇ ਵੀ ਸੁਣ ਮੇਰੀ ਗੱਲ, ਵੀ ਆਪਾਂ ਬਿਮਾਰੀਆਂ ਤੋਂ ਬਚੇ ਰਹਾਂਗੇ, ਵੀ ਕਿਸੇ ਨੂੰ ਸ਼ੂਗਰ ਆ, ਕਿਸੇ ਨੂੰ ਬੀ ਪੀ ਆ, ਕਿਸੇ ਦੇ ਗੋਡੇ ਦਰਦ ਕਰਦੇ ਨੇ, ਵੀ ਆਪਾਂ ਬਿਮਾਰੀਆਂ ਤੋਂ ਬਚਾਂਗੇ।
ਠੀਕ। ਅੱਛਾ।
ਇਹ ਗੱਲ ਮੈਨੂੰ ਟੱਚ ਕਰ ਗਈ। ਮੈਂ ਕਿਹਾ ਵੀ ਇਹ ਸਭ ਤੋਂ ਵਧੀਆ ਗੱਲ ਆ, ਵੀ ਡਾਕਟਰਾਂ ਨੂੰ ਪੈਸੇ ਦੇਣੇ ਨੇ ਜਿਹੜੇ, ਉਹ ਆਪਣੀ ਖੁਰਾਕ ਤੇ ਲਾ ਲਓ।
ਠੀਕ ਹੈ ਜੀ। ਹੂੰ।
ਤੇ ਮੈਂ ਉਹ ਤੋਂ ਦੌੜਨਾ ਸ਼ੁਰੂ ਕਰ ਦਿੱਤਾ।
ਫਿਰ ਉਦੋਂ ਤੁਸੀਂ ਮਨ ਤਾਂ ਬਣਾ ਲਿਆ ਕਿ ਦੌੜਨਾ, ਫਿਰ ਅ, ਜਿਹੇ ਜਿਹੇ ਮਾਹੌਲ ਦੇ ਵਿੱਚ ਆਪਾਂ ਰਹਿੰਦੇ ਆ, ਕੀ ਉਸ ਤਰ੍ਹਾਂ ਦਾ ਮਾਹੌਲ ਮਿਲ ਸਕਿਆ ਸੀ ਕਿਸੇ ਨੇ?
ਨਹੀਂ, ਮਾਹੌਲ ਉਹ ਤਾਂ ਨਹੀਂ ਤਾਂ ਬਣਾਉਣਾ ਪੈਂਦਾ, ਮਾਹੌਲ ਤਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਬਦਲਣਾ ਪੈਂਦਾ।
ਅ, ਲੋਕਾਂ ਕਿਉਂਕਿ ਆਮ ਲੋਕਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਹੁਣ ਛਿਆਹਠ ਸਾਲ ਦੀ ਉਮਰ ਹੋ ਗਈ, ਹੁਣ ਆਪਾਂ ਭੱਜਾਂਗੇ, ਕੋਈ ਸੱਟ ਨਾ ਲੱਗ ਜੇ ਜਾਂ ਕੁਝ ਐਦਾਂ ਦੇ ਕਮੈਂਟਸ ਆਉਂਦੇ ਹੁੰਦੇ ਨੇ ਲੋਕਾਂ ਵੱਲੋਂ।
ਨਹੀਂ ਨਹੀਂ, ਇੱਦਾਂ ਦੇ ਲੋਕ ਤਾਂ ਕਹਿੰਦੇ ਹੁੰਦੇ, ਲੋਕ ਤਾਂ ਲੱਤਾਂ ਖਿੱਚਣ ਵਾਲੇ ਨੇ। ਮੈਨੂੰ ਵੀ ਕਿਹਾ ਬਹੁਤ ਸਾਰੇ ਨੇ, ਤਾਂ ਗੋਡੇ ਤੜਾਉਣੇ ਨੇ, ਗਿੱਟੇ ਤੜਾਉਣੇ ਨੇ। ਮੈਂ ਕੋਈ ਗੱਲ ਨਹੀਂ, ਟੁੱਟਦੇ ਟੁੱਟ ਜਾਣ ਦੇ, ਪਰ ਮੇਰਾ ਡ੍ਰੀਮ ਸੀਗਾ ਮੈਂ ਯਾਰ ਕੁਛ ਕਰਕੇ ਦਿਖਾਉਣਾ ਇੱਥੇ, ਲੋਕਾਂ ਨੂੰ ਇੱਕ ਰੋਲ ਮਾਡਲ ਬਣ ਕੇ ਦਿਖਾਉਣਾ, ਅਤੇ ਉਹ ਮੈਂ ਕੀਤਾ।
ਠੀਕ ਹੈ। ਠੀਕ ਹੈ। ਠੀਕ ਹੈ।
ਔਰ ਰਾਤ ਦੇ ਮੈਂ ਦੋ ਵਜੇ ਉੱਠ ਕੇ ਦੌੜਨਾ ਸਟਾਰਟ ਕੀਤਾ।
ਠੀਕ ਹੈ। ਹੂੰ। ਠੀਕ ਹੈ ਜੀ।
ਦੋ ਵਜੇ ਉੱਠ ਕੇ ਮੈਂ ਦੌੜਿਆ ਕਰਾਂ ਅਤੇ ਆਪਣਾ ਆ ਕੇ ਰੈਸਟ ਕਰਕੇ ਉਹ ਤੋਂ ਬਾਅਦ ਫਿਰ ਆਪਣੇ ਕੰਮ ਧੰਦੇ 'ਚ ਮੈਂ ਲਗਾਤਾਰ ਕਰਦਾ ਰਿਹਾ।
ਹੂੰ।
ਇੱਕ ਮਹੀਨੇ ਤੋਂ ਬਾਅਦ ਫਿਰ ਅਸੀਂ ਚੰਡੀਗੜ੍ਹ ਪਹਿਲੀ ਦੌੜ ਦੌੜੀ ਮੈਂ, ਅਤੇ ਉਹਦੇ ਵਿੱਚ ਮੈਂ ਇਹ ਸਾਡੇ ਭਣੋਈਆ ਸਾਹਿਬ ਨੇ, ਮੈਂ ਇਹਨਾਂ ਦੇ ਮੁਕਾਬਲੇ ਦੇ ਵਿੱਚ ਹੀ ਮਤਲਬ ਟਾਈਮ ਕੱਢਿਆ।
ਅੱਛਾ ਜੀ। ਉਦੋਂ ਕਿ ਉਹ ਕਿੰਨੇ ਕਿਲੋਮੀਟਰ ਦੀ ਦੌੜ ਸੀ ਜਿਹੜੀ ਕੱਢੀ ਆ?
ਦਸ ਕਿਲੋਮੀਟਰ ਸੀ, ਦਸ ਕਿਲੋਮੀਟਰ ਦਸ ਨਹੀਂ, ਉਹ ਟਾਈਮ ਉਦੋਂ ਮੈਂ ਇੱਕ ਘੰਟਾ ਪੰਜ ਮਿੰਟ ਅਤੇ ਅਠਾਈ ਸੈਕਿੰਡ ਦੇ ਵਿੱਚ ਕੱਢੀ ਸੀ।
ਦਸ। ਅੱਛਾ, ਉਹ ਕਿੰਨ- ਕਿੰਨੇ ਟਾਈਮ ਦੇ ਵਿੱਚ ਹੁੰਦੀ ਆ? ਉਹਦਾ ਉਹ ਵੈਸੇ ਟਾਈਮ ਪੀਰੀਅਡ ਕਿੰਨਾ ਹੁੰਦਾ ਵੈਸੇ ਮੰਨਿਆ ਜਾਵੇ ਤਾਂ?
ਟਾਈਮ ਪੀਰੀਅਡ ਨਹੀਂ ਉਹਦਾ, ਉਹ ਤਾਂ ਫਸਟ ਸੈਕਿੰਡ ਹੁੰਦੇ ਨੇ, ਮਤਲਬ ਕੁਛ ਉਹਦੇ ਵਿੱਚ ਹੁੰਦਾ ਨਾ ਪੰਜ ਪੰਜ ਸਾਲ ਦਾ ਵਕਫਾ ਹੁੰਦਾ, ਜਿਵੇਂ ਪੈਂਹਠ ਤੋਂ ਸੱਤਰ, ਸੱਤਰ ਤੋਂ ਅੱਸੀ, ਸੱਠ ਤੋਂ ਪੈਂਹਠ, ਇਸ ਤਰ੍ਹਾਂ ਦਾ ਅਲੱਗ-ਅਲੱਗ ਹੁੰਦਾ, ਅਲੱਗ-ਅਲੱਗ ਟਾਈਮ ਹੁੰਦੇ ਨੇ ਉਹਦੇ, ਫਸਟ ਸੈਕਿੰਡ ਥਰਡ ਕੱਢੇ ਜਾਂਦੇ ਨੇ।
ਅੱਛਾ ਜੀ। ਜੀ। ਠੀਕ ਹੈ, ਫਿਰ ਉਹ ਉੱਥੇ ਕਿਹੜਾ ਸਥਾਨ ਹਾਸਲ ਕੀਤਾ?
ਫਿਰ ਨਹੀਂ, ਉਦੋਂ ਮੈਂ ਪਾਰਟੀਸਪੇਟ ਕੀਤਾ ਸੀ, ਉਦੋਂ ਮਤਲਬ ਨਹੀਂ ਬਣਿਆ ਹੈਗਾ ਮੇਰਾ।
ਅੱਛਾ, ਮਤਲਬ ਉਦੋਂ ਹੌਸਲਾ ਮਿਲ ਗਿਆ ਵੀ ਆਪਾਂ ਅੱਗੇ ਕਰਨਾ।
ਹਾਂ, ਹੌਸਲਾ ਮਿਲ ਗਿਆ। ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ ਹੈਗਾ।
ਠੀਕ ਹੈ।
ਉਸ ਤੋਂ ਬਾਅਦ ਫਿਰ ਅਸੀਂ ਦਿੱਲੀ ਗਏ, ਦੋ ਦਫਾ ਦਿੱਲੀ ਮੈਂ ਵਿਨਰ ਰਿਹਾ ਦਸ ਕਿਲੋਮੀਟਰ ਦੇ ਵਿੱਚ, ਦੋ ਦੋ ਵਾਰ।
ਠੀਕ ਹੈ। ਅੱਛਾ ਜੀ।
ਅਤੇ ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ, ਉੱਥੇ ਇੱਕੀ ਕਿਲੋਮੀਟਰ ਦੌੜ ਦੌੜੀ ਅਤੇ ਉੱਥੇ ਮੇਰਾ ਤੀਜਾ ਨੰਬਰ ਬਣਿਆ ਇੱਕੀ ਕਿਲੋਮੀਟਰ ਦੇ ਵਿੱਚ।
ਠੀਕ ਹੈ ਜੀ। ਤੇ ਇੱਕ ਕਲਕੱਤਾ ਦੀ ਚਰਚਾ ਬਹੁਤ ਚੱਲ ਰਹੀ ਸੀ, ਕਲਕੱਤਾ ਕਿੰਨੇ ਕਿਲੋਮੀਟਰ ਦੌੜੇ ਸੀ ਜੀ?
ਕਲਕੱਤਾ ਮੈਂ ਬਿਆਲੀ ਕਿਲੋਮੀਟਰ ਦੌੜਿਆ, ਜਿਹੜਾ ਕਿ ਮੈਂ ਬਿਆਲੀ ਕਿਲੋਮੀਟਰ ਛੇ ਘੰਟੇ ਅਤੇ ਪੰਦਰਾਂ ਮਿੰਟ ਦੇ ਵਿੱਚ ਫਿਨਿਸ਼ ਕਰਕੇ ਮਤਲਬ ਕੁਆਲੀਫਾਈ ਕੀਤਾ।
ਠੀਕ ਹੈ ਜੀ।
ਇਹ ਮੇਰਾ
ਤੇ ਇਹ ਇਹ ਮਤਲਬ ਅ, ਮੈਨੂੰ ਸੁਣ ਕੇ ਹੀ ਦਰਸ਼ਕੋ ਇੱਥੇ ਇਸ ਗੱਲ ਨੂੰ ਥੋੜ੍ਹਾ ਜਿਹਾ ਪਸੀਨਾ ਆਉਣ ਲੱਗ ਗਿਆ। ਬਿਆਲੀ ਕਿਲੋਮੀਟਰ, ਬਿਆਲੀ ਕਿਲੋਮੀਟਰ ਦੌੜਨਾ ਤੇ ਉਹ ਵੀ ਬਿਨਾਂ ਰੁਕੇ।
ਹਾਂਜੀ, ਨਾ ਜੀ, ਬਿਨਾਂ ਰੁਕੇ, ਬਿਨਾਂ ਰੁਕੇ, ਬਿਨਾਂ ਰੁਕੇ। ਹਾਂ, ਉਸ ਤੋਂ ਪਹਿਲਾਂ ਮੈਂ ਦਸ ਅਕਤੂਬਰ ਨੂੰ ਲਾ ਕੇ ਆਇਆ ਆਪਣੇ ਦਿੱਲੀ, ਅਤੇ ਦਿੱਲੀ ਮੈਂ ਇੱਕੀ ਕਿਲੋਮੀਟਰ ਸੀ, ਉਹ ਜਿਹੜੀ ਮੈਂ ਦੋ ਘੰਟੇ ਅਤੇ ਛੇ ਮਿੰਟ ਦੇ ਵਿੱਚ ਕਰਿਆ।
ਜੀ। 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 ਠੀਕ ਹੈ। ਇੱਕ ਬੰਬੇ ਵਾਲਾ ਜਿਹੜਾ ਸੀਗਾ, ਉਹ ਉੱਥੇ ਕਿੰਨੇ ਕਿਲੋਮੀਟਰ ਸੀ ਬੰਬੇ ਜੀ?
ਬੰਬੇ ਬਿਆਲੀ ਕਿਲੋਮੀਟਰ ਤੇ ਇੱਕ ਸੌ ਪਚਾਨਵੇਂ ਮੀਟਰ, ਹਾਂ, ਜਿਹੜੀ ਮੈਂ ਛੇ ਘੰਟੇ ਔਰ ਪੰਦਰਾਂ ਮਿੰਟ ਦੇ ਵਿੱਚ ਫਿਨਿਸ਼ ਕਰੀ।
ਠੀਕ ਹੈ ਜੀ। ਫਿਨਿਸ਼ ਕਰਤੀ ਜੀ। ਠੀਕ ਹੈ। ਤੇ ਜਿਹੜੇ ਇਹ ਮੈਡਲ ਨੇ, ਇਹ ਸਾਰੇ ਉੱਥੋਂ ਜਿੱਤੇ ਹੋਏ ਨੇ ਜੀ?
ਨਹੀਂ, ਇਹ ਮੈਡਲ ਮੇਰੇ, ਇਹ ਇਹ ਮੈਡਲ ਮੇਰਾ ਹੈਗਾ ਕਲਕੱਤੇ ਦਾ, ਇਹ ਮੈਡਲ ਮੇਰਾ ਹੈਗਾ ਦਿੱਲੀ ਦਾ, ਅਤੇ ਇਹ ਮੈਡਲ ਹੈਗਾ ਬੰਬੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਿੰਨੇ ਇੰਟਰਨੈਸ਼ਨਲ ਮੈਡਲ ਨੇ ਮੇਰੇ, ਇਹ ਨਹੀਂ ਵੀ ਨੈਸ਼ਨਲ ਨਹੀਂ, ਇੰਟਰਨੈਸ਼ਨਲ ਮੈਡਲ ਨੇ ਮੇਰੇ।
ਬੰਬੇ ਦਾ ਜੀ। ਠੀਕ ਹੈ ਜੀ। ਜੀ।
ਅਤੇ
ਤੇ ਅ, ਫਿਰ ਬਾਪੂ ਜੀ, ਪੂਰੀ ਖੁਰਾਕ ਦਾ ਕੀ ਸਿਸਟਮ ਰਹਿੰਦਾ ਤੁਹਾਡਾ ਜੀ ਸਾਰਾ?
ਖੁਰਾਕ ਤਾਂ ਵੈਸੇ ਤਾਂ ਦੇਖੋ ਅਸੀਂ ਪੇਂਡੂ ਹਾਂ ਸਾਰੇ, ਸਾਡੇ ਪਿੰਡਾਂ ਵਾਲੀ ਖੁਰਾਕ ਆ, ਦੁੱਧ ਦਹੀਂ ਘਿਓ ਸਾਰਾ ਕਰਦਾ ਹੈ, ਬਾਕੀ ਡਰਾਈ ਫਰੂਟ, ਸਾਰੇ ਡਰਾਈ ਫਰੂਟ ਨੇ, ਅਤੇ ਉਹ ਜਿੰਨੇ ਵੀ ਹੈਗੇ ਸਾਰੇ ਜੋ ਜੋ ਵੀ ਹੈਗਾ, ਜਿਸ ਤਰ੍ਹਾਂ ਦੇਸੀ ਚੀਜ਼ਾਂ ਨੇ, ਸਫੈਦ ਮੂਸਲੀ, ਅਸ਼ਵਗੰਧ, ਸਤਾਵਰ ਅਤੇ ਅਰਜਨ ਕੀ ਸਾਲ, ਇੱਦਾਂ ਦੇ ਮਤਲਬ ਜਿਹੜੇ ਬਾਡੀ ਨੂੰ ਆਪਾਂ ਨੂੰ ਕੋਈ ਤਾਕਤ ਮਿਲਦੀ ਆ, ਆਪਣੀ ਨਰਵਸ ਸਿਸਟਮ ਵਾਸਤੇ ਜਿਹੜੇ ਉਹ ਸਾਰੇ ਵਰਤਦੇ।
ਜੀ। ਅੱਛਾ ਜੀ। ਆਜੋ ਚੱਲਿਓ। ਹੂੰ। ਹੂੰ। ਜੀ। ਠੀਕ ਹੈ। ਤਾਕਤ ਮਿਲਦੀ ਹੈ। ਅੱਛਾ, ਫਿਰ ਤੁਸੀਂ ਹੁਣ ਨਿਰੋਗ ਹੋ ਕਿਸੇ ਪ੍ਰਕਾਰ ਤੋਂ?
ਬਿਲਕੁਲ ਨਿਰੋਗ ਆ, ਕਿਸੇ ਚੀਜ਼ ਦੀ ਕੋਈ, ਸਾਰਾ ਕੁਛ ਨਾਰਮਲ ਆ।
ਕਿਸੇ ਨਾਰਮਲ ਹੈ।
ਮੈਂ ਦੋ ਤਿੰਨ ਮਹੀਨੇ ਬਾਅਦ ਚੈੱਕ ਕਰਾ ਕੇ ਆਉਣਾ ਮਲੌਦ ਹਸਪੀਟਲ ਦੇ ਵਿੱਚ, ਉਹ ਦੇਖ ਕੇ ਕਹਿਣਗੇ ਬਾਪੂ ਉਮਰ ਕਿੰਨੀ ਆ?
ਅੱਛਾ,
ਮੈਂ ਕਿਹਾ ਉਮਰ ਇੰਨੀ ਹੈ। ਕਹਿੰਦੇ ਕਮਾਲ ਦੀ ਗੱਲ ਆ, ਸਾਰਾ ਕੁਛ ਨਾਰਮਲ। ਮੈਂ ਕਿਹਾ ਸਾਰਾ ਕੁਛ ਨਾਰਮਲ ਰੱਖਿਆ ਹੋਇਆ।
ਨਾਰਮਲ, ਠੀਕ ਹੈ।
ਮੈਂ ਕਿਹਾ ਨਾਰਮਲ ਐ ਨਹੀਂ ਰਹਿੰਦਾ ਹੈਗਾ।
ਆਏ ਨਹੀਂ ਆਉਂਦਾ, ਠੀਕ ਹੈ
ਹੈਂ ਐਕਸਰਸਾਈਜ਼ ਡੇਲੀ ਕਰਨੀ ਆ ਅਤੇ ਦੌੜਨਾ ਪੰਜ ਕਿਲੋਮੀਟਰ, ਦਸ ਕਿਲੋਮੀਟਰ, ਵੀਹ ਕਿਲੋਮੀਟਰ।
ਜੀ।
ਦੋ ਤਿੰਨ ਦਫਾ ਤਾਂ ਮੈਂ ਸਿਆੜ ਤੋਂ ਮਲੌਦ ਤੋਂ ਵਾਪਸ ਆ ਗਿਆ, ਪੰਦਰਾਂ ਕਿਲੋਮੀਟਰ ਪੈਂਦਾ।
ਅੱਛਾ ਜੀ।
ਹਾਂ, ਦੋ ਤਿੰਨ ਦਫਾ, ਇੱਕ ਦਫਾ ਨਹੀਂ, ਦੋ ਤਿੰਨ ਦਫਾ।
ਅੱਛਾ, ਫਿਰ ਇਹਦੇ ਵਿੱਚ ਜਿਹੜਾ ਅ, ਤੁਹਾਨੂੰ ਸਹਿਯੋਗ ਕਿੱਥੋਂ ਕਿੱਥੋਂ ਮਿਲਦਾ? ਕਿਉਂਕਿ ਮੈਂ ਦੇਖ ਰਿਹਾ ਸੀ ਤੁਹਾਡੇ ਕੋਈ ਆਰਥਿਕ ਪੱਖੋਂ ਤੁਸੀਂ ਬਾਹਲੇ ਸਟਰੋਂਗ ਨਹੀਂ ਹੈਗੇ, ਉਹ ਫਿਰ ਆਰਥਿਕ ਪੱਖੋਂ ਕਿੱਥੋਂ ਤੁਹਾਨੂੰ ਸਪੋਰਟ ਮਿਲਦੀ ਹੈ ਸਾਰੀ?
ਨਹੀਂ, ਉਹਦੇ ਵਿੱਚ ਮੇਰੇ ਸਭ ਤੋਂ ਜ਼ਿਆਦਾ ਤਾਂ ਇਹ ਮੇਰੀ ਭੈਣ ਭਣੋਈ ਆ
ਠੀਕ ਹੈ,
ਅਤੇ ਬਾਕੀ ਬੱਚੇ ਹੈਗੇ, ਬੱਚੇ ਦੇਈ ਜਾਂਦੇ ਨੇ ਕੁਛ।
ਠੀਕ ਹੈ।
ਬਾਕੀ ਕੁਛ ਪੰਦਰਾਂ ਸੌ ਮੈਨੂੰ ਬੁਢੇਪਾ ਪੈਨਸ਼ਨ ਮਿਲਦੀ ਆ, ਬਸ ਉਹਦੇ ਨਾਲ ਗੁਜ਼ਾਰਾ ਚੱਲਦਾ।
ਅੱਛਾ, ਬੁਢੇਪਾ ਪੈਨਸ਼ਨ ਮਤਲਬ ਇੱਧਰ ਹੀ ਲਾ ਦਿੰਦੇ ਹੋ ਤੁਸੀਂ?
ਬਸ ਇੱਧਰ ਹੀ, ਹੋਰ ਕਿੱਧਰ ਲਾਉਣੀ ਆ ਉਹ? ਮੈਂ ਆਪਣੇ ਵਾਸਤੇ ਲਾਉਣੀ ਆ।
ਠੀਕ ਹੈ ਜੀ, ਠੀਕ ਹੈ।
ਹੈਂ ਹਸਪੀਟਲ ਵਿੱਚ ਪੈਸੇ ਖਰਚ ਕਰਨ ਨਾਲੋਂ ਆਪਣੇ 'ਤੇ ਖਰਚੋ, ਹੈਂ ਕਿਉਂ ਨਾ ਫਿਰ ਨਾਲ ਤਾਂ ਨਿਰੋਗ ਰਹੀਏ, ਨਾਲੇ ਕੰਮ ਆਪਣਾ, ਸ਼ਾਬਾਸ਼ ਲੋਕਾਂ ਦੀ ਹੈਗੀ।
ਆਪਣੇ ਤੇ ਖਰਚੋ, ਠੀਕ ਹੈ। ਹੂੰ ਜੀ ਜੀ,
ਇਸ ਤਰ੍ਹਾਂ ਮਤਲਬ ਇਸ ਤੋਂ ਬਾਅਦ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨ ਮੋਰਚਾ ਅੰਦੋਲਨ ਸੀਗਾ ਦਿੱਲੀ, ਅਤੇ ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਵੀਹ ਜਨਵਰੀ ਨੂੰ ਅਤੇ ਇੱਥੋਂ ਪੈਦਲ ਦਿੱਲੀ ਪਹੁੰਚਿਆ।
ਠੀਕ ਹੈ ਜੀ। ਅੱਛਾ, ਕਿਸਾਨੀ ਮੋਰਚੇ ਦੇ ਉੱਪਰ ਤੁਸੀਂ ਪੈਦਲ ਗਏ ਇੱਥੋਂ?
ਪੈਦਲ ਤੁਰ ਕੇ ਸਿਆੜ ਤੋਂ ਦਿੱਲੀ ਗਿਆ, ਵਾਇਆ ਮਲੇਰਕੋਟਲਾ, ਧੂਰੀ, ਸੰਗਰੂਰ, ਸੁਨਾਮ ਅਤੇ ਸੁਨਾਮ ਨਹੀਂ, ਪਾਤੜਾਂ, ਪਾਤੜਾਂ ਤੋਂ ਜੀਂਦ ਹੋ ਕੇ ਸਿੱਧਾ ਬਹਾਦਰਗੜ੍ਹ।
ਅੱਛਾ ਜੀ, ਠੀਕ ਹੈ, ਬਹਾਦਰਗੜ੍ਹ, ਠੀਕ ਹੈ। ਤੇ ਫਿਰ ਹੁਣ ਹੁਣ ਕੀ ਸੁਪਨੇ ਮਿੱਥੇ ਹੋਏ ਨੇ ਵੀ ਹੁਣ ਅੱਗੇ ਜਾ ਕੇ ਕੀ ਕਰਨਾ ਆਪਾਂ ਨੇ?
ਸੁਪਨਾ ਮੇਰਾ ਹੈਗਾ ਵੀ ਮੈਂ ਏਸ਼ੀਆ ਪਾਰਟੀਸਪੇਟ ਕਰਨਾ, ਉੱਥੋਂ ਜਿੱਤਣਾ ਜਿੱਤਣਾ।
ਠੀਕ ਹੈ, ਏਸ਼ੀਆ। ਉਹ ਮਤਲਬ ਹੁਣ ਤੱਕ ਨਾ ਹੋਣ ਦਾ ਕਾਰਨ ਕੀ ਹੈ?
ਨਹੀਂ, ਉਹ ਮਤਲਬ ਹੋਣ ਦਾ ਨਾ ਹੋਣ ਦਾ ਕਾਰਨ ਸਿਰਫ ਇਹੀ ਆ, ਕੁਛ ਮੈਂ ਨਾ ਕੁਆਲੀਫਾਈ ਕਰਨਾ ਸੀਗਾ। ਹੁਣ ਕੁਆਲੀਫਾਈ ਆ ਜੇ ਮੇਰਾ ਇੱਕ ਰਹਿ ਰਹੀ ਆ, ਉਹ ਮੈਂ ਬੰਗਲੌਰ ਕਰਨੀ ਆ ਸਤਾਈ ਅਪ੍ਰੈਲ ਨੂੰ, ਅਤੇ ਉਸ ਤੋਂ ਬਾਅਦ ਪਾਰਟੀਸਪੇਟ ਕਰਨਾ।
ਠੀਕ ਹੈ ਜੀ, ਠੀਕ ਹੈ ਜੀ। ਪੰਜਾਬ ਸਰਕਾਰ ਵੱਲੋਂ ਕਿਸੇ ਪ੍ਰਕਾਰ ਦੀ ਮਦਦ ਚਾਹੁੰਦੇ ਹੋ?
ਨੋ, ਕਿਸੇ ਵੱਲੋਂ ਕੁਛ ਵੀ ਨਹੀਂ, ਕੁਛ ਨਹੀਂ ਹੈਗਾ।
ਕੁਛ ਨਹੀਂ ਹੈ, ਮਤਲਬ ਮਦਦ ਦੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਹੁਣ ਹੋਣੀ ਤਾਂ ਚਾਹੀਦੀ ਆ।
ਜੀ
ਹੁਣ ਮਾਸਟਰ ਗੇਮਾਂ ਜਿਹੜੀਆਂ ਹੁੰਦੀਆਂ ਨੇ, ਉਹ ਸਾਰੀਆਂ ਉਹ ਮੈਡਲ ਮੇਰੇ ਨੇ।
ਜੀ,
ਵਤਨ ਪੰਜਾਬ ਦੀਆਂ ਖੇਡਾਂ ਹੋ ਕੇ ਹਟੀਆਂ ਨੇ ਅਤੇ ਉਹਦੇ ਵਿੱਚੋਂ ਮੇਰਾ ਗੋਲਡ ਆ, ਦੋਵਾਂ ਦੇ ਵਿੱਚ ਗੋਲਡ ਆਇਆ ਮੇਰਾ।
ਠੀਕ ਹੈ, ਠੀਕ ਹੈ,
ਮੈਂ ਸਰਕਾਰ ਵੱਲੋਂ ਕੁਛ ਵੀ ਨਹੀਂ, ਲਿਸਟਾਂ ਆ ਜਾਂਦੀਆਂ ਨੇ, ਭੇਜਦਾ ਕੋਈ ਕੁਛ ਨਹੀਂ ਹੈਗਾ।
ਠੀਕ ਹੈ
ਹੁਣ ਲਿਸਟ ਆ ਗਈ ਸੀ ਅਤੇ ਜਦੋਂ ਮੈਂ ਚੈੱਕਅਪ ਕਰਾਇਆ ਬੈਂਕ ਜਾ ਕੇ, ਕਹਿੰਦੇ ਪੈਸੇ ਆਏ ਨਹੀਂ ਹੈਗੇ।
ਜੀ। ਆਈ ਨਹੀਂ, ਅੱਛਾ, ਠੀਕ ਹੈ।
ਮਤਲਬ ਇਸ ਤਰ੍ਹਾਂ ਦਾ ਚੱਲ ਰਿਹਾ ਹੈਗਾ।
ਫਿਰ ਪੰਜਾਬ ਦਾ ਦੂਸਰਾ Fauja Singh ਕਹਿ ਸਕਦੇ ਹਾਂ ਤੁਹਾਨੂੰ?
ਇਹ ਉਹ ਤਾਂ ਜੋ ਮਰਜ਼ੀ ਕਹਿ ਲਓ, ਮੈਂ ਤੁਹਾਡੇ ਸਾਹਮਣੇ ਹੀ ਹਾਂ, ਕਹਿਣ ਨੂੰ ਜੋ ਮਰਜ਼ੀ ਕਰੋ।
ਠੀਕ ਹੈ,
ਅਤੇ ਹੈ ਤਾਂ ਸਹੀ, ਉਮੀਦ ਰੱਖੀ ਹੋਈ ਆ, ਸੁਪਨਾ ਹੈਗਾ ਵੀ ਬਣਨਾ।
ਐਸੇ ਹੀ। ਠੀਕ ਹੈ।
ਹਾਂ,
ਤੇ ਫਿਰ ਕੋਈ ਨੌਜਵਾਨਾਂ ਨੂੰ ਅਖੀਰ ਦੇ ਵਿੱਚ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਮੇਰਾ ਨੌਜਵਾਨਾਂ ਨੂੰ ਇਹੀ ਆ ਵੀ ਤੁਸੀਂ ਭਾਈ ਨਸ਼ਿਆਂ ਤੋਂ ਬਚੋ, ਖੇਡਾਂ ਵਿੱਚ ਆਓ, ਐਥਲੀਟ ਬਣੋ।
ਜੀ ਜੀ
ਐਥਲੈਟਿਕ ਨੂੰ ਜੇ ਅਪਣਾਓਗੇ ਤਾਂ ਤੁਸੀਂ ਕੁਛ ਨਾ ਕੁਛ ਕਿਤੇ ਨਾ ਕਿਤੇ ਜਾ ਕੇ ਵੜ ਜਾਓਗੇ। ਅਤੇ ਜਿਹੜੀਆਂ ਦੂਜੀਆਂ ਗੇਮਾਂ ਨੇ ਉਹ ਹੁੰਦੀ ਆ ਟੀਮ ਵਰਕ, ਉਹਦੇ ਵਿੱਚ ਕੋਈ ਮਾੜਾ ਕੋਈ ਚੰਗਾ, ਇਹਦਾ ਆਪਣੇ 'ਤੇ ਹੀ ਡਿਪੈਂਡ ਗੱਲ ਕਰਦੀ ਆ ਵੀ ਤੂੰ ਕੀ ਬਣਨਾ ਚਾਹੁੰਦਾ, ਤੂੰ ਬਣ ਸਕਦਾ।
ਠੀਕ ਹੈ ਜੀ। ਜੀ ਜੀ
ਸਿਰਫ ਆਪਣੇ ਅੰਦਰ ਇੱਕ ਕਿਉਰਿਓਸਿਟੀ ਪੈਦਾ ਕਰਨੀ ਪੈਂਦੀ ਹੁੰਦੀ ਆ।
ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਇਹ ਸਨ ਬਾਪੂ ਮਹਿੰਦਰ ਸਿੰਘ, ਪੰਜਾਬ ਦੇ ਦੂਸਰੇ Fauja Singh, ਜਿਹੜੇ ਕਿ ਆਪਣੀ ਪੈਨਸ਼ਨ ਜਿਹੜੀ ਆਉਂਦੀ ਹੈ ਬੁਢੇਪਾ ਪੈਨਸ਼ਨ, ਉਹ ਵੀ ਆਪਣੇ ਤੇ ਲਾ ਦਿੰਦੇ ਨੇ ਤੇ ਕਾਫੀ ਸਾਰੇ ਸਹਿਯੋਗੀ ਨੇ, ਮਿੱਤਰ ਨੇ ਇਹਨਾਂ ਦੇ, ਜਿਹੜੇ ਇਸ ਖੇਡ ਦੇ ਵਿੱਚ ਇਹਨਾਂ ਦੀ ਹੈਲਪ ਕਰ ਰਹੇ ਨੇ। ਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੋਂ ਵੀ ਇਹਨਾਂ ਵੱਲੋਂ ਮਦਦ ਦੀ ਗੁਹਾਰ ਹੈ ਜਿਹੜੀ ਉਹ ਲਗਾਈ ਗਈ ਹੈ। ਤੇ ਸਾਨੂੰ ਚਾਹੀਦਾ ਵੀ ਹੈ ਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਜੋ ਨੌਜਵਾਨਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਨੇ ਉਹ ਇੱਕ ਨਵੀਂ ਸਪਿਰਿਟ ਭਰਦੇ ਨਜ਼ਰ ਆ ਰਹੇ ਨੇ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਵੀ ਅ, ਸਾਨੂੰ ਲੋੜ ਹੈਗੀ ਆ। Hamdard T V Canada ਦੇ ਲਈ ਮਲੌਦ ਤੋਂ ਮੈਂ ਬੇਅੰਤ ਸਿੰਘ ਰੋੜੀਆਂ।